ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗੰਮਾ ਅਗੰਮ ਅਪਾਰਾ। ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵ ਸੰਤੋ ਜੀ, ਸਭ ਦੂਖ ਵਿਸਾਰਨ ਹਾਰਾ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਗੁਰੂ ਗਰੀਬ ਨਿਵਾਜ਼ ਸਾਹਿਬ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋਂ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਦੇ ਸਦਕਾ ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ। ਰਲ ਮਿਲ ਕੇ ਆਪਾਂ ਪਿਛਲੇ ਸਮੇਂ ਤੋਂ ਸੋਦਰ ਰਹਿਰਾਸ ਸਾਹਿਬ ਦੀ ਬਾਣੀ ਦੀ ਪਾਵਨ ਵਿਚਾਰ ਸਾਂਝੀ ਕਰਨ ਦਾ ਯਤਨ ਕਰ ਰਹੇ ਹਾਂ। ਸੋਦਰ ਜੋ ਬਾਣੀ ਹੈ ਉਸ ਦੀਆਂ ਆਪਾਂ ਵਿਚਾਰਾਂ ਪਿਛਲੇ ਦਿਨੀ ਕੀਤੀਆਂ ਨੇ। ਇੱਥੋਂ ਕੁੱਲ ਅਗਲੀ ਜਿਹੜੀ ਆਰੰਭਤਾ ਹੁੰਦੀ ਹੈ ਉਹ ਹੈ ਸੋ ਪੁਰਖ ਦੀ। ਸੋ ਪੁਰਖ ਸ਼ਬਦ ਦੇ ਕੁੱਲ ਪੰਜ ਬੰਦ ਨੇ, ਲੰਬੇਰੇ ਬੰਦ ਨੇ। ਆਪਾਂ ਇੱਕ ਇੱਕ ਬੰਦ ਕਰਕੇ ਵਾਹਿਗੁਰੂ ਇੱਕ ਇੱਕ ਪੌੜੀ ਕਰਕੇ ਆਪਾਂ ਇਸ ਦੀ ਵਿਚਾਰ ਕਰਨੀ ਹੈ। ਪਹਿਲੀ ਪੌੜੀ ਦਾ ਪਾਠ ਆਪ ਜੀ ਨੇ ਕੀਤਾ ਹੈ, ਸ਼ਰਵਣ ਕੀਤਾ ਹੈ। ਸੋ ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਆਪਸ ਚ ਪਾਓ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਇਸ ਗੱਲ ਨੂੰ ਸਮਝ ਲਈਏ ਅਸੀਂ ਜਿਹੜੇ ਵੀਰ ਭੈਣਾਂ ਸਹਿਜ ਪਾਠ ਕਰਦੇ ਐ, ਬਾਣੀ ਨੂੰ ਪੜ੍ਹਦੇ ਐ, ਵਿਚਾਰਦੇ ਐ, ਉਹ ਸਮਝ ਲੈਣ, ਧਿਆਨ ਵਿੱਚ ਰੱਖਣ। ਸ਼੍ਰੀ ਰਾਗ ਆਰੰਭ ਹੁੰਦਾ ਹੈ 14 ਪੰਨੇ ਤੋਂ। ਉਸ ਤੋਂ ਪਹਿਲਾਂ ਜਪਜੀ ਦੀ ਬਾਣੀ, ਉਸ ਤੋਂ ਬਾਅਦ ਸੋ ਦਰ ਬਾਣੀ, ਤੇ ਉਸ ਤੋਂ ਬਾਅਦ ਜਿਹੜੀ ਸੋ ਪੁਰਖ ਦੀ ਬਾਣੀ। 9 ਤੋਂ ਸ਼ੁਰੂ ਹੋ ਜਾਂਦਾ ਹੈ। ਸੋ ਦਰ ਦੇ ਸ਼ਬਦ ਆਉਂਦੇ ਐ, ਸੋ ਪੁਰਖ ਦੇ ਸ਼ਬਦ ਆਉਂਦੇ ਆ, ਫਿਰ ਸੋਹਿਲੇ ਦੀ ਬਾਣੀ ਆਉਂਦੀ ਹੈ, ਉਸ ਤੋਂ ਬਾਅਦ ਸ੍ਰੀ ਰਾਗ ਸ਼ੁਰੂ ਹੋ ਜਾਂਦਾ ਹੈ। ਹੁਣ ਇੱਕ ਗੱਲ ਦਾ ਚੇਤਾ ਰੱਖਿਓ, ਇਹ ਸਤਿਗੁਰ ਜੀ ਨੇ ਜੋ ਸਾਨੂੰ ਨਿਤਨੇਮ ਬਖਸ਼ਿਆ ਉਹ ਹੈ ਨਿਤਨੇਮ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰੂ ਜੀ ਨੇ ਪਹਿਲਾਂ ਦਰਜ ਕੀਤਾ। ਹਾਲਾਂਕਿ ਸ਼ਬਦ ਬਾਅਦ ਦੇ ਵਿੱਚ ਵੀ ਬਾਣੀਆਂ ਵਿੱਚ ਆਉਂਦੇ ਨੇ, ਰਾਗ ਮੁਤਾਬਕ ਆਏ ਹੈ, ਆਸਾ ਰਾਗ ਦੇ ਵਿੱਚ ਆਏ ਹੈ, ਪਰ ਇੱਥੇ ਜਿਹੜੇ ਸਤਿਗੁਰੂ ਜੀ ਨੇ ਸ਼ਬਦ ਅੱਗੇ ਦਰਜ ਕਰ ਦਿੱਤੇ, ਨਿਤਨੇਮ ਦਾ ਹਿੱਸਾ ਸਾਡੀ ਜ਼ਿੰਦਗੀ ਦੇ ਨੇ। ਤੇ ਸਤਿਗੁਰੂ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਆਰੰਭ ਕਰ ਰਹੇ। ਬਾਣੀ ਦਾ ਨਾਮ ਹੈ ਸੋ ਪੁਰਖ, ਕਿਉਂਕਿ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਬਾਣੀ ਦਾ ਨਾਮ ਹੈ। ਪਹਿਲਾਂ ਸੋ ਦਰ ਹੋ ਗਿਆ, ਹੁਣ ਸੋ ਪੁਰਖ ਹੈ। ਤੇ ਇਹਦੇ ਅੱਗੇ ਜਿਹੜੇ ਪੰਜ ਬੰਦ ਬਣਦੇ ਆ, ਕੁੱਲ ਮਿਲਾ ਕੇ ਚਾਰ ਸ਼ਬਦ ਨੇ ਇਹਦੇ ਸੋ ਪੁਰਖ ਦੇ। ਇਸ ਤੋਂ ਅਗਲੇਰੇ ਜਿਹੜੇ ਸ਼ਬਦ ਆਉਣੇ ਨੇ ਤਿੰਨ ਆਉਣੇ ਨੇ, ਕੁੱਲ ਮਿਲਾ ਕੇ ਚਾਰ ਨੇ। ਪਹਿਲਾਂ ਸੋ ਦਰ ਦੇ ਨਾਲ ਆਪਾਂ ਪੰਜ ਸ਼ਬਦਾਂ ਦੀ ਵਿਚਾਰ ਕਰ ਚੁੱਕੇ ਹਾਂ, ਭਾਵ ਕਿ ਕੁੱਲ ਮਿਲਾ ਕੇ 9 ਹੈ। ਸੋ ਦਰ ਦੇ 9 ਸ਼ਬਦ ਬਣਦੇ ਆ। ਸਤਿਗੁਰੂ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਇਸ ਸ਼ਬਦ ਦੀ ਸੋ ਪੁਰਖ ਦੀ ਆਰੰਭਤਾ ਹੁੰਦੀ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਆ, ਕਹਿੰਦੇ ਰਾਗ ਆਸਾ ਮਹੱਲਾ ਚੌਥਾ, ਆਸਾ ਰਾਗ ਹੈ, ਚੌਥੇ ਪਾਤਸ਼ਾਹ ਜੀ ਦੀ ਬਾਣੀ ਹੈ ਸੋ ਪੁਰਖ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਭਾਵ ਕਿ ਇੱਕੋ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਤਿਗੁਰ ਪ੍ਰਸਾਦ।
ਜਿਹੜਾ ਸੱਚੇ ਸਤਿਗੁਰ ਦੀ ਬਖਸ਼ਿਸ਼ ਦੇ ਨਾਲ ਮਿਲਦਾ ਹੈ। ਇੱਕੋ ਇੱਕ ਪਰਮੇਸ਼ਰ ਜਿਹੜਾ ਸਰਬ ਵਿਆਪਕ ਹੈ, ਸੱਚੇ ਸਤਿਗੁਰ ਦੀ ਬਖਸ਼ਿਸ਼ ਨਾਲ ਮਿਲਦਾ ਹੈ। ਸਤਿਗੁਰ ਪ੍ਰਸਾਦ, ਗੁਰੂ ਦੀ ਬਖਸ਼ਿਸ਼ ਨਾਲ ਉਹਦੇ ਨਾਲ ਸਾਂਝ ਪਾਈ ਜਾ ਸਕਦੀ ਹੈ। ਹੁਣ ਅੱਗੇ ਆਰੰਭਤਾ ਹੋ ਰਹੀ ਹੈ, ਕਹਿੰਦੇ ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰ ਅਗੰਮਾ ਅਗੰਮ ਅਪਾਰਾ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਇੱਕ ਗੱਲ ਦਾ ਚੇਤਾ ਰੱਖਿਓ, ਆਪਾਂ ਜਦੋਂ ਲਫ਼ਜ਼ ਵਰਤਦੇ ਹਾਂ ਪੁਰਖ, ਪੁਰਖ ਤੋਂ ਬਣਿਆ ਪੁਰਸ਼। ਆਪਾਂ ਕਹਿੰਦੇ, ਜਦੋਂ ਆਪਾਂ ਕਹਿੰਦੇ ਫਲਾਣਾ ਪੁਰਖ ਹੈ, ਬੰਦੇ ਦੇ ਲਈ ਵਰਤਿਆ ਜਾਂਦਾ ਹੈ ਪੁਰਖ ਲਫ਼ਜ਼। ਪਰ ਇੱਥੇ ਜਿਹੜਾ ਲਫ਼ਜ਼ ਵਰਤਿਆ ਗਿਆ ਨਾ ਪੁਰਖ, ਇਹਦੇ ਅਰਥ ਬੰਦਾ ਨਹੀਂ ਹੈਗੇ, ਇਨਸਾਨ ਨਹੀਂ ਹੈਗੇ। ਇਹ ਪਰਮੇਸ਼ਰ ਲਈ ਵਰਤਿਆ ਗਿਆ, ਉਹਦੇ ਗੁਣ ਦੇ ਲਈ ਵਰਤਿਆ ਗਿਆ। ਤੇ ਇੱਥੇ ਪਰਮੇਸ਼ਰ ਲਈ ਵਰਤਿਆ ਗਿਆ, ਇਹਦੀ ਨਿਸ਼ਾਨੀ ਕੀ ਹੈ? ਨਿਸ਼ਾਨੀ ਇਹ ਹੈ ਕਿਉਂਕਿ ਪੁਰਖ ਦਾ ਖੱਖਾ ਹੈ ਜਿਹੜਾ, ਖੱਖੇ ਨੂੰ ਔਂਕੜ ਲੱਗਿਆ, ਮਤਲਬ ਇੱਕ ਦੀ ਗੱਲ ਹੋ ਰਹੀ ਹੈ, ਇੱਕ ਵਚਨ ਦੇ ਵਿੱਚ ਗੱਲ ਕਹਿ ਰਹੀ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਆ, ਕਹਿੰਦੇ ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਆਪਾਂ ਪੜ੍ਹਦੇ ਹਾਂ ਨਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਕਰਤੇ ਦਾ ਮਤਲਬ ਹੁੰਦਾ ਹੈ ਕ੍ਰੀਏਟਰ, ਬਣਾਉਣ ਵਾਲਾ। ਪਰਮੇਸ਼ਰ ਬਣਾਉਣ ਵਾਲਾ ਹੈ, ਉਹ ਕਰਤਾ ਹੈ, ਉਹ ਕ੍ਰੀਏਟਰ ਹੈ, ਉਹ ਉਤਪਤੀ ਕਰਦਾ ਹੈ। ਪੁਰਖ ਦਾ ਮਤਲਬ ਹੈ ਬਣਾ ਕੇ ਵਿੱਚ ਵਸਣ ਵਾਲਾ। ਪੁਰਖ ਹੋ ਗਿਆ, ਉਹ ਸਮਾ ਗਿਆ ਵਿੱਚ। ਹੁਣ ਤੁਸੀਂ ਵੇਖੋ, ਕੋਈ ਵੀ ਬੰਦਾ, ਖਾਸ ਕਰਕੇ ਚਲੋ ਆਪਾਂ ਸੌਖੀ ਐਗਜ਼ਾਮਪਲ ਸਮਝੋ, ਘੁਮਿਆਰ ਭਾਂਡੇ ਬਣਾਉਂਦਾ ਹੈ, ਚੀਜ਼ਾਂ ਤਿਆਰ ਕਰਦਾ, ਬਰਤਨ ਬਣਾ ਲਏ, ਭਾਂਡੇ, ਘੜਾ ਬਣਾ ਲਿਆ, ਮੁੜ ਕੇ ਉਹ ਵੇਚਣ ਜਾਂਦਾ, ਅੱਡੋ ਅੱਡ ਭਾਂਡੇ ਬਣਾ ਲਏ। ਹੁਣ ਉਹਨੇ ਆਪਣੇ ਵੱਲੋਂ ਵੇਚ ਦਿੱਤੇ, ਵੇਚ ਕੇ ਘਰ ਆ ਗਿਆ। ਮਹੀਨਾ ਬੀਤ ਗਿਆ, 2 ਮਹੀਨੇ ਬੀਤ ਗਏ, 6 ਮਹੀਨੇ ਬੀਤ ਗਏ, ਸਾਲ ਬੀਤ ਗਏ, 2 ਸਾਲ ਬੀਤ ਗਏ, ਸਾਲਾਂ ਦੇ ਸਾਲ ਬੀਤ ਗਏ। ਹੁਣ ਉਹਨੂੰ ਇਹ ਵੀ ਭੁੱਲ ਗਿਆ ਹੋਣਾ ਵੀ ਮੈਂ ਫਲਾਣਾ ਬਰਤਨ ਬਣਾਇਆ ਸੀ ਤੇ ਮੈਂ ਫਲਾਣੇ ਦੇ ਘਰ ਦੇ ਕੇ ਆਇਆ ਸੀ, ਵੀ ਸ਼ਾਇਦ ਭੁੱਲ ਗਿਆ ਹੋਣਾ। ਹੁਣ ਉਹਨੇ ਤਾਂ ਸਿਰਫ ਬਣਾਇਆ ਹੈ ਨਾ ਭਾਂਡਾ, ਉਹਨੇ ਤਾਂ ਬਣਤਰ ਬਣਾਈ ਹੈ ਨਾ, ਉਹ ਨਾਲ ਤਾਂ ਨਹੀਂ ਨਾ ਵਸ ਗਿਆ ਭਾਂਡੇ ਦੇ। ਨਾ ਹੀ ਉਹਨੂੰ ਇਸ ਗੱਲ ਦਾ ਪਤਾ ਹੈ ਵੀ ਮੇਰਾ ਬਰਤਨ ਕਿਸ ਤਰੀਕੇ ਨਾਲ ਵਰਤਿਆ ਜਾ ਰਿਹਾ, ਚੰਗੇ ਥਾਂ ਰੱਖਿਆ ਜਾਂ ਮਾੜੇ ਥਾਂ ਰੱਖਿਆ, ਉਹਨੂੰ ਕੋਈ ਪਤਾ ਨਹੀਂ। ਉਹਨੂੰ ਕੋਈ ਜਾਣਕਾਰੀ ਨਹੀਂ ਹੈ ਵੀ ਮੇਰੇ ਬਣਾਏ ਹੋਏ ਬਰਤਨ ਦੇ ਵਿੱਚ ਕੀ ਪਾਇਆ ਜਾ ਰਿਹਾ ਹੈ।
ਕਿਸੇ ਨੇ ਮੇਰੇ ਬਣਾਏ ਭਾਂਡੇ 'ਚ ਆਟਾ ਦਾਲ ਪਾ ਕੇ ਰੱਖੇ, ਕਿਸੇ ਨੇ ਗਹਿਣੇ ਸੰਭਾਲ ਕੇ ਰੱਖੇ, ਉਹਨੂੰ ਕੋਈ ਪਤਾ ਨਹੀਂ, ਉਹਨੂੰ ਕੋਈ ਨਹੀਂ ਪਤਾ ਵੀ ਮੇਰਾ ਬਣਾਇਆ ਭਾਂਡਾ ਧੁੱਪੇ ਪਿਆ ਜਾਂ ਕਿਸੇ ਨੇ ਤਜੋਰੀ 'ਚ ਸਾਂਭ ਕੇ ਰੱਖਿਆ, ਕੋਈ ਪਤਾ ਨਹੀਂ, ਛਾਵੇਂ ਹੈ ਜਾਂ ਧੁੱਪੇ, ਕੋਈ ਪਤਾ ਨਹੀਂ। ਪਰ ਪਰਮੇਸ਼ਰ ਇੱਕੋ ਇੱਕ ਪ੍ਰਮਾਤਮਾ ਹੈ। ਇਹ ਉਹਦੇ ਵਿੱਚ ਵੱਡਾ ਗੁਣ ਹੈ, ਜਿਹੜੇ ਨੇ ਬਣਾ ਦਿੱਤਾ ਹੈ ਨਾ, ਉਹ ਨਾਲ ਵੀ ਵਸਿਆ। ਘਟ ਘਟ ਕੇ ਅੰਤਰ ਕੀ ਜਾਣਤ ਆਪਾਂ ਕਹਿੰਦੇ ਆ ਨਾ, ਉਹ ਸਾਰਿਆਂ ਦੇ ਨਾਲ ਹੀ ਵਸ ਗਿਆ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ ਹੈ ਨਾ। ਉਹ ਘਟ ਘਟ ਵਿੱਚ ਵਸਣ ਵਾਲਾ ਪਰਮੇਸ਼ਰ। ਤੇ ਅੱਗੇ ਸਤਿਗੁਰੂ ਜੀ ਨੇ ਲਫ਼ਜ਼ ਵਰਤੇ ਨਿਰੰਜਨ, ਬੜਾ ਪਿਆਰਾ ਸ਼ਬਦ ਹੈ ਨਿਰੰਜਨ, ਭਾਵ ਅੰਜਨ ਤੋਂ ਰਹਿਤ। ਅੰਜਨ ਦਾ ਮਤਲਬ ਹੁੰਦਾ ਸੁਰਮਾ, ਮਤਲਬ ਕਾਲਖ। ਪ੍ਰਮਾਤਮਾ ਜੀ ਨੇ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ, ਸ੍ਰਿਸ਼ਟੀ ਦੇ ਵਿੱਚੋਂ ਵਸ ਵੀ ਰਿਹਾ, ਹਰੇਕ ਜੀਵ ਚ ਵਸ ਰਿਹਾ। ਪਰ ਵੱਡੀ ਕਮਾਲ ਇਹ ਹੈ, ਵੱਡਾ ਉਹਦਾ ਗੁਣ ਇਹ ਹੈ ਵੀ ਉਹ ਵਸਦਾ ਹੋਇਆ ਕਾਲਖ ਤੋਂ ਰਹਿਤ ਹੈ। ਪਰਮੇਸ਼ਰ ਹਰੇਕ ਜੀਵ ਦੇ ਵਿੱਚ ਵਸਦਾ ਹੈ। ਜੀਵ ਮਾਇਆ ਦੇ ਅਧੀਨ ਹੋ ਸਕਦਾ ਹੈ, ਅੰਦਰ ਬੈਠਾ ਪਰਮੇਸ਼ਰ ਕਦੇ ਮਾਇਆ ਦੇ ਅਧੀਨ ਨਹੀਂ ਹੋਇਆ। ਬੰਦੇ ਦੇ ਮਨ ਉੱਤੇ ਮਾਇਆ ਦਾ ਪ੍ਰਭਾਵ ਪੈ ਸਕਦਾ, ਵਿਕਾਰਾਂ ਦਾ ਪ੍ਰਭਾਵ ਪੈ ਸਕਦਾ, ਪਰ ਅੰਦਰ ਬੈਠੇ ਪਰਮੇਸ਼ਰ ਤੇ ਕਦੇ ਮਾਇਆ ਹਾਵੀ ਨਹੀਂ ਹੋਈ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰ ਅਗੰਮਾ ਅਗੰਮ ਅਪਾਰਾ, ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਕਿਉਂ? ਕਿਉਂਕਿ ਹਰੀ ਅਪਹੁੰਚ ਹੈ ਤੇ ਉਹ ਬੇਅੰਤ ਹੈ। ਕਾਲਖ ਤੋਂ ਰਹਿਤ ਹੈ ਨਾ ਜੋ ਪਰਮੇਸ਼ਰ ਜੀ, ਕਾਲਖ ਤੋਂ ਰਹਿਤ ਹੈ, ਉਹਨੂੰ ਕਾਲਖ ਨਹੀਂ ਲੱਗ ਸਕਦੀ। ਹੁਣ ਆਪਾਂ ਜਪ ਬਾਣੀ ਵਿੱਚ ਪੜ੍ਹਦੇ ਹਾਂ ਨਾ, ਸਤਿਗੁਰੂ ਜੀ ਨੇ ਚਾਰ ਪੰਜ ਥਾਵਾਂ, ਚਾਰ ਥਾਵਾਂ ਤੇ ਵਰਤਿਆ ਇਹ ਲਫ਼ਜ਼। ਕਿਹੜਾ? ਆਦੇਸ਼ ਤਿਸੈ ਆਦੇਸ਼, ਨਮਸਕਾਰ ਹੈ ਉਹਨੂੰ। ਆਦੇਸ਼ ਤਿਸੈ ਆਦੇਸ਼, ਆਦ ਅਨੀਲ, ਆਦ ਦਾ ਮਤਲਬ ਮੁੱਢ ਤੋਂ ਹੈ, ਅਨੀਲ ਭਾਵ ਉਹਨੂੰ ਦਾਗ ਨਹੀਂ ਹੈ। ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਅਨਾਦ ਹੈ, ਅਨਾਹਤ ਭਾਵ ਕਿ ਅਨਹੱਤਿਆ, ਉਹਦੀ ਹੱਤਿਆ ਕੋਈ ਨਹੀਂ, ਉਹਦਾ ਮਰਨ ਕੋਈ ਨਹੀਂ ਹੈ। ਕਿਉਂਕਿ ਕਿਉਂ ਹੈ? ਦੇਖੋ, ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ। ਪਰਮੇਸ਼ਰ ਸਰਬ ਵਿਆਪਕ ਹੈ ਨਾ, ਸਾਰਿਆਂ ਵਿੱਚ ਵਸ ਰਿਹਾ।
ਤੇ ਵਸ ਵੀ ਨਿਰੰਜਨ ਰਿਹਾ ਤੇ ਨਿਰੰਤਰ ਰਿਹਾ, ਲਗਾਤਾਰ। ਇਹ ਨਹੀਂ ਵੀ ਕੋਈ ਸਮਾਂ ਉਹ ਵਸ ਰਿਹਾ ਤੇ ਕਦੇ ਉਹ ਛੁੱਟੀ ਤੇ ਹੋ ਜਾਂਦਾ, ਵੀ ਇਸ ਟਾਈਮ ਵਸ ਰਿਹਾ, ਇਸ ਟਾਈਮ ਨਹੀਂ ਹੈਗਾ। ਉਹ ਹਰੇਕ ਥਾਂ ਹੀ ਵਸ ਰਿਹਾ ਤੇ ਹਰ ਵਕਤ ਵਸ ਰਿਹਾ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਅਗੰਮਾ ਅਗੰਮ ਅਪਾਰਾ। ਉਹ ਵਸਦਾ ਹੋਇਆ ਵੀ ਅਪਹੁੰਚ ਹੈ, ਵਸਦਾ ਹੋਇਆ ਵੀ ਮਾਇਆ ਦੇ ਪ੍ਰਭਾਵ ਤੋਂ ਪਾਸੇ ਹੈ, ਮਾਇਆ ਉਹਦੇ ਤੇ ਅਸਰ ਨਹੀਂ ਪਾ ਸਕਦੀ। ਹੁਣ ਵੇਖੋ ਸਾਨੂੰ ਕੀ ਸਿੱਖਿਆ ਮਿਲਦੀ ਹੈ, ਅਸੀਂ ਕੀ ਸਮਝਣਾ ਹੈ। ਜਿਹੜਾ ਪਰਮੇਸ਼ਰ ਨਿਰੰਜਨ ਹੈ ਨਾ, ਜਿਹੜਾ ਪਰਮੇਸ਼ਰ ਨਿਰੰਜਨ ਹੈ, ਅਸੀਂ ਵੀ ਉਹਦੇ ਵਾਂਗੂ ਨਿਰੰਜਨ ਰਹਿਣ ਦੀ ਕੋਸ਼ਿਸ਼ ਕਰਨੀ ਹੈ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤਿ ਪਾਈਐ। ਦੇਖੋ ਧਿਆਨ ਮਾਰਿਓ, ਪਰਮੇਸ਼ਰ ਜਿਹੜਾ ਖੁਦ ਨਿਰੰਜਨ ਹੈ, ਜਿਹਦੇ ਉੱਤੇ ਕੋਈ ਦਾਗ ਨਹੀਂ ਹੈ, ਜਿਹਦੇ ਉੱਤੇ ਕੋਈ ਦਾਗ ਨਹੀਂ ਹੈਗਾ, ਤੇ ਜੇ ਉਹਦੇ ਨਾਲ ਮਿਲਣਾ ਹੋਵੇ ਕਿ ਉਹ ਸਾਨੂੰ ਦਾਗੀ ਪ੍ਰਵਾਨ ਕਰੇਗਾ? ਸਾਨੂੰ ਦਾਗੀਆਂ ਨੂੰ ਪ੍ਰਵਾਨ ਕਰ ਲੂ ਉਹ? ਉਹ ਖੁਦ ਨਿਰੰਜਨ ਹੈ, ਉਹਦੇ ਤੇ ਕੋਈ ਦਾਗ ਨਹੀਂ। ਅੰਜਨ ਮਾਹਿ ਨਿਰੰਜਨ ਹੈ, ਉਹ ਕਾਲਖ ਤੋਂ ਰਹਿਤ ਹੈ। ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਸੰਸਾਰ ਦੀ ਪਹੁੰਚ ਵਿੱਚ ਨਹੀਂ, ਭਾਵ ਕਿ ਮਾਇਆ ਦੇ ਅਧੀਨ ਨਹੀਂ ਹੈ, ਕਾਲ ਦੇ ਅਧੀਨ ਨਹੀਂ ਹੈ। ਹੁਣ ਉਹਦੇ ਨਾਲ ਜੁੜਨ ਦੇ ਲਈ ਸਾਨੂੰ ਵੀ ਤਾਂ ਨਿਰੰਜਨ ਹੋਣਾ ਪੈਣਾ ਹੈ ਨਾ, ਬੇਦਾਗ ਹੋਣਾ ਪੈਣਾ ਹੈ ਨਾ। ਤੇ ਸਤਿਗੁਰੂ ਜੀ ਨੇ ਸਮਝਾਈ ਹੈ ਗੱਲ। ਸਤਿਗੁਰੂ ਕਹਿੰਦੇ ਭਰੀਐ ਮਤ। ਸਰੀਰ ਦੀ ਗੱਲ ਨਹੀਂ ਇੱਥੇ ਹੋ ਰਹੀ ਵੀ ਸਰੀਰ ਨੂੰ ਕਿਤੇ ਧੋ ਲਵਾਂ ਤੇ ਰੱਬ ਨਾਲ ਮਿਲ ਪਾਵਾਂ। ਸੁੱਚ ਹੋਵੈ ਤਾਂ ਸੱਚ ਪਾਈਐ, ਮਿਲੈ ਜੇ ਤੀਰਥ ਨਾਤੇ ਆ ਡੱਡਾਂ ਜਲਵਾਸੀ। ਇਹ ਸਰੀਰ ਧੋਣ ਨਾਲ ਥੋੜੀ ਮਿਲਦਾ ਉਹ, ਸਰੀਰ ਧੋਣ ਨਾਲ ਨਹੀਂ। ਸਤਿਗੁਰੂ ਕਹਿੰਦੇ ਜੇ ਕਿਤੇ ਮੱਤ ਨੂੰ ਸਾਫ਼ ਕਰ ਲਵੇ ਜਿਹੜੀ ਮੈਲੀ ਹੋਈ ਪਈ ਹੈ, ਭਰੀਐ ਮੱਤ ਪਾਪਾਂ ਕੇ ਸੰਗ, ਪਾਪਾਂ ਦੇ ਨਾਲ ਭਰੀ ਹੋਈ ਮੱਤ ਹੈ ਜਿਹੜੀ, ਪਰਮੇਸ਼ਰ ਨਾਲ ਮਿਲਣਾ ਹੈ। ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕਰੰਗ। ਪਰਮੇਸ਼ਰ ਨੇ ਅਵਸਰ ਦੇ ਦਿੱਤਾ, ਨਾਮ ਦੇ ਨਾਲ ਧੋ ਲੈ, ਮੈਲ ਸਾਫ਼ ਕਰ ਦੇ ਮੱਤ ਦੀ, ਫੇਰ ਕਿਤੇ ਉਹਦੇ ਨਾਲ ਜੁੜਿਆ ਜਾਣਾ ਹੈ, ਉਹਦੇ ਨਾਲ ਮਿਲਾਪ ਹੋ ਜਾਣਾ ਤੇਰਾ, ਉਹਦੇ ਨਾਲ ਸੰਬੰਧ ਬਣ ਜਾਣਾ ਹੈ। ਉਹ ਪਰਮੇਸ਼ਰ ਖੁਦ ਤਾਂ ਨਿਰੰਜਨ ਹੈ, ਜੇ ਅਸੀਂ ਜੁੜਨਾ ਹੈ ਤਾਂ ਸਾਨੂੰ ਨਿਰੰਜਨ ਹੋਣਾ ਪੈਣਾ ਹੈ, ਸਾਨੂੰ ਵੀ ਨਿਰੰਜਨ। ਹੁਣ ਅੱਛਾ ਸਵਾਲ ਖੜਾ ਹੁੰਦਾ ਹੈ ਵੀ ਪਰਮੇਸ਼ਰ ਜਿਹੜਾ ਸਾਰਿਆਂ 'ਚ ਵੱਸਦਾ ਹੈ, ਸਾਰਿਆਂ ਦੇ ਵਿੱਚ ਰਹਿਣ ਵਾਲਾ ਰੱਬ ਜਿਹੜਾ, ਜਦੋਂ ਬੰਦਾ ਮਾੜਾ ਕੰਮ ਕਰਦਾ ਉਦੋਂ ਰੋਕਦਾ ਕਿਉਂ ਨਹੀਂ?
ਰਹਿੰਦਾ ਸਾਰਿਆਂ 'ਚ ਹੀ ਹੈ। ਜਾਂ ਫਿਰ ਜਿੰਨਾ ਬੰਦਾ ਮਾੜਾ ਕੁਝ ਕਰਦਾ ਹੈ, ਚੋਰੀ ਕਰਦਾ ਹੈ, ਡਕੈਤੀ ਕਰਦਾ ਹੈ, ਬੇਈਮਾਨੀ ਕਰਦਾ ਹੈ, ਇੱਥੋਂ ਤੱਕ ਸਮਾਜ ਵਿੱਚ ਕੁਕਰਮ ਕਰਦਾ ਹੈ, ਰੇਪ ਕੇਸ, ਬੜਾ ਕੁਝ, ਕੀ ਰੱਬ ਕਰਾਉਂਦਾ? ਰੱਬ ਕਰਦਾ? ਨਾਲੇ ਤਾਂ ਆਪਾਂ ਕਹਿ ਰਹੇ ਵੀ ਹਰੇਕ 'ਚ ਰੱਬ ਵਸਦਾ, ਫਿਰ ਰੱਬ ਕਰਾਉਂਦਾ? ਰੱਬ ਤਾਂ ਸਾਰਿਆਂ 'ਚ ਹੀ ਹੈ, ਜਾਂ ਰੱਬ ਕਰਾ ਰਿਹਾ ਹੈ ਜਾਂ ਰੱਬ ਦੇ ਰਾਹੀਂ ਹੋ ਰਿਹਾ ਸਾਰਾ ਕੁਝ। ਕੀ ਹੈ? ਹੁਣ ਸੌਖੀ ਐਗਜ਼ਾਮਪਲ ਸਮਝਿਓ। ਸਾਡੇ ਧੀਆਂ ਪੁੱਤਰ ਜਾਂ ਅਸੀਂ ਵਿਦੇਸ਼ਾਂ 'ਚ ਜਾਂਦੇ ਹਾਂ ਨਾ, ਵਿਦੇਸ਼ ਜਾਂ ਕੋਈ ਵੀ ਦੇਸ਼ ਦਾ ਕਾਨੂੰਨ, ਹਾਲਾਂਕਿ ਚਲੋ ਸਾਡੇ ਭਾਰਤੀ ਸਿਸਟਮ ਥੋੜ੍ਹੇ ਹਿੱਲੇ ਹੋਏ, ਇੱਥੇ ਕਾਨੂੰਨ ਬਹੁਤੇ ਪੱਕੇ ਨਹੀਂ, ਕਿ ਬਾਹਰੀ ਮੁਲਕਾਂ ਵਿੱਚ ਆਪਾਂ ਸਮਝਦੇ ਕਾਨੂੰਨ ਪੱਕੇ ਹੈ, ਕਾਨੂੰਨ ਪੱਕੇ ਹੈ। ਉੱਥੋਂ ਦਾ ਕਾਨੂੰਨ ਕੀ ਕਹਿੰਦਾ? ਮਾੜਾ ਕਰੋਗੇ ਤੇ ਸਜ਼ਾ ਪਾਵੋਗੇ। ਸਖਤ ਕਾਨੂੰਨ ਹੈ ਨਾ ਬਾਹਰੀ ਮੁਲਕਾਂ ਦੇ ਵਿੱਚ, ਸਖਤ ਕਾਨੂੰਨ। ਉਹ ਬੰਦੇ ਬਿਨਾਂ ਅਥਾਰਟੀ ਦੇ ਕਿਸੇ ਨੂੰ ਰਹਿਣ ਨਹੀਂ ਦਿੰਦੇ, ਕੋਈ ਪੱਕਾ ਨਹੀਂ ਰਹਿ ਸਕਦਾ, ਕੋਈ ਘਰ ਨਹੀਂ ਖਰੀਦ ਸਕਦਾ, ਕੋਈ ਜ਼ਮੀਨ ਨਹੀਂ ਖਰੀਦ ਸਕਦਾ ਜਿੰਨਾ ਚਿਰ ਅਥਾਰਟੀ ਮਿਲੇ ਨਾ। ਕੋਈ ਆਪਣੀ ਵੋਟ ਨਹੀਂ ਬਣਾ ਸਕਦਾ। ਪਰ ਉੱਥੇ ਹੀ ਰਹਿੰਦੇ ਆ ਸਮਾਜ ਦੇ ਅੰਦਰ, ਉਹਨਾਂ ਮੁਲਕਾਂ ਵਿੱਚ ਰਹਿੰਦੇ ਆ ਕਿ ਬੰਦਿਆਂ ਨੇ ਨਕਲੀ ਵੋਟਾਂ ਤਿਆਰ ਨਹੀਂ ਕੀਤੀਆਂ, ਆਪਣੇ ਖਿੱਤੇ ਸੈੱਟ ਨਹੀਂ ਕੀਤੇ ਬਿਨਾਂ ਅਥਾਰਟੀ ਤੋਂ, ਕਿ ਉਧਰ ਬੰਦਿਆਂ ਨੇ ਨਸ਼ੇ ਨਹੀਂ ਵੇਚੇ ਜਾਂ ਨਸ਼ੇ ਕੀਤੇ ਨਹੀਂ, ਗਲਤ ਕੰਮ ਨਹੀਂ ਹੋਏ। ਹੁਣ ਉਹਦੇ 'ਚ ਦੱਸੋ ਕਾਨੂੰਨ ਦਾ ਕੋਈ ਕਸੂਰ ਹੈ? ਕਾਨੂੰਨ ਦਾ ਕੋਈ ਕਸੂਰ ਹੈ ਉਹਦੇ 'ਚ? ਕਾਨੂੰਨ ਤਾਂ ਇਹ ਗੱਲ ਕਹਿੰਦਾ ਵੀ ਮਾੜਾ ਕਰੋਗੇ ਤਾਂ ਮਾੜਾ ਪਾਵੋਗੇ, ਮਾੜਾ ਨਤੀਜਾ ਨਿਕਲੂ। ਕਾਨੂੰਨ ਨੇ ਦੱਸਿਆ ਬੰਦਾ ਮਾੜਾ ਕਰ ਰਿਹਾ, ਹੁਣ ਕਾਨੂੰਨ ਦਾ ਕਸੂਰ ਹੈ? ਆਪਾਂ ਕਹਾਂਗੇ ਮੁਲਕਾਂ ਦਾ ਕਸੂਰ ਹੈ। ਕਸੂਰਵਾਰ ਤਾਂ ਬੰਦਾ ਹੈ ਨਾ, ਕਸੂਰਵਾਰ ਤਾਂ ਅਸੀਂ ਆ। ਆਹ ਸਿਸਟਮ ਜਿਹਦੀ ਮੈਂ ਪਹਿਲਾਂ ਗੱਲ ਕੀਤੀ ਹੈ, ਭਾਰਤੀ ਕਲਚਰ ਹੈ, ਇੱਥੋਂ ਦਾ ਹੈ। ਬੰਦੇ ਸਿੱਧੇ ਹੋ ਜਾਣ ਤਾਂ ਕਾਨੂੰਨ ਮਜ਼ਬੂਤ ਹੋਣਗੇ ਹੀ। ਬੰਦੇ ਸਿੱਧੇ ਹੋਣ, ਬੰਦੇ ਰਹਿਣ। ਹੁਣ ਵੇਖੋ, ਇੱਕ ਪਾਸੇ ਦੇਖੋ ਸਮਾਜ ਦੇ ਵਿੱਚ ਉਹ ਕਾਨੂੰਨ ਬਣੇ ਹੋਏ ਹੈ ਵੀ ਦੇਖੋ ਭਾਈ ਗਲਤ ਨਾ ਕਰੋ, ਤੁਹਾਨੂੰ ਸਮਝਾਇਆ ਜਾ ਰਿਹਾ, ਗਲਤ ਕਰੋਗੇ ਤਾਂ ਆਹ ਗਲਤ ਸਜ਼ਾ ਪਾਵੋਗੇ, ਦੱਸਿਆ ਗਿਆ। ਜੇ ਬੰਦੇ ਇੰਨੀ ਸਮਝਦੇ ਹੋਣ ਫਿਰ ਜੇਲ੍ਹਾਂ ਕਿਉਂ ਬਣਦੀਆਂ? ਬੰਦਾ ਪਤਾ ਹੈ ਉਹਨਾਂ ਨੂੰ ਵੀ ਇਹਨਾਂ ਨੇ ਕਾਨੂੰਨਾਂ ਨੂੰ ਵੇਖਦਿਆਂ ਵੀ ਤਾਂ ਵੀ ਗਲਤੀ ਕਰ ਜਾਣੀ ਹੈ ਤੇ ਸਜ਼ਾ ਇਹਨਾਂ ਨੂੰ ਮਿਲਣੀ ਮਿਲਣੀ ਹੈ। ਜੇਲ੍ਹਾਂ ਤਾਂ ਤਾਂ ਵੀ ਕਾਨੂੰਨ ਵੀ ਦੱਸੇ ਹੈ, ਸੰਵਿਧਾਨ ਵੀ ਬਣੇ ਵੇ ਹੈ ਵੀ ਭਾਈ ਆਹ ਕਰੋਗੇ ਤਾਂ ਗਲਤ ਮਿਲੂਗਾ ਤੁਹਾਨੂੰ, ਸਜ਼ਾ ਮਿਲੂਗੀ। ਕੀ ਇੱਥੇ ਗੱਲ ਮੁੱਕ ਗਈ? ਉਹਨਾਂ ਨੂੰ ਨਾਲ ਜੇਲ੍ਹ ਵੀ ਤਿਆਰ ਕਰਕੇ ਰੱਖੀ ਹੋਈ ਹੈ ਵੀ ਕਰਨਗੇ ਤਾਂ ਆਉਣਗੇ ਵੀ ਇੱਥੇ। ਜੇ ਇੰਨੀ ਸਮਝਦਾ ਹੁੰਦਾ ਬੰਦਾ ਤਾਂ ਠੀਕ ਸੀ। ਇਹੀ ਤਾਂ ਗੱਲ ਹੈ ਨਾ, ਮਨੁੱਖ ਬੰਦਾ ਜਿਹੜਾ ਸਮਾਜ ਦੇ ਵਿੱਚ ਰਹਿਣ ਵਾਲੇ ਮਨੁੱਖ ਨੇ ਪਰਮੇਸ਼ਰ ਦੇ ਕਾਨੂੰਨਾਂ ਨੂੰ ਬੁੱਝਿਆ ਨਹੀਂ, ਹੁਕਮ ਰਜ਼ਾਈ ਚੱਲਣਾ ਹੋਇਆ ਹੀ ਨਹੀਂ। ਸਚਿਆਰ ਬਣ ਜਾਂਦਾ ਤਾਂ ਜ਼ਿੰਦਗੀ ਦੇ ਵਿੱਚ ਕਮੀ ਕਾਹਦੀ ਸੀ? ਸਚਿਆਰ ਹੋ ਜਾਂਦਾ ਤਾਂ ਇਹਨੂੰ ਮਾੜਾ ਕਿਹਨੇ ਕਹਿਣਾ ਸੀ? ਸਚਿਆਰ ਹੋ ਜਾਂਦਾ ਤਾਂ ਦੁਖੀ ਕਿਉਂ ਹੁੰਦਾ? ਸਚਿਆਰ ਜੇ ਬਣ ਜਾਂਦਾ ਤਾਂ ਮਾੜਾ ਕਿਉਂ ਕਰਮ ਕਰਦਾ ਹੈ? ਸਚਿਆਰ ਬਣਿਆ ਨਹੀਂ, ਕਿਉਂਕਿ ਮਾੜੀ ਮੱਤ ਇਹਨੂੰ ਸਚਿਆਰ ਹੋਣ ਹੀ ਨਹੀਂ ਦੇ ਰਹੀ। ਮੱਤ ਮੈਲੀ ਹੈ, ਮਨ ਮਾੜਾ ਹੋਇਆ ਪਿਆ, ਸਚਿਆਰ ਹੋਏ ਨਹੀਂ ਜਾ ਰਿਹਾ। ਤੇ ਸਤਿਗੁਰੂ ਨੇ ਕਿਹਾ ਨਾ, ਗੁਰੂ ਨਾਨਕ ਦੇਵ, ਸਚਿਆਰਾ ਹੋਈਐ ਕਬ ਕੂੜੈ ਤੁੱਟੈ ਪਾਲ। ਆ ਕੂੜ ਦੀ ਪਾਲ ਹੈ ਜਿਹੜੀ ਪਰਤ ਹੈ ਅੰਦਰ ਦੀ, ਇਹੋ ਹੀ ਸਚਿਆਰਾ ਨਹੀਂ ਹੋਣ ਦੇ ਰਹੀ। ਜੇ ਹੋਣਾ ਸਚਿਆਰਾ, ਹੁਕਮ ਰਜ਼ਾਈ ਚੱਲਣਾ, ਹੁਕਮ ਦੀ ਪਛਾਣ ਕਰੋ, ਕਾਨੂੰਨਾਂ ਨੂੰ ਫੋਲੋ ਕਰੋ। ਸਮਾਜ ਦੇ ਵਿੱਚ ਬੜਾ ਰੌਲਾ ਪੈਂਦਾ ਹੈ, ਆਲੇ ਦੁਆਲੇ ਆਪਾਂ ਵੇਖਦੇ ਹਾਂ, ਬੰਦਾ ਨਸ਼ਾ ਵੇਚਦਾ ਹੈ, ਖਾਂਦਾ ਹੈ, ਜਦੋਂ ਫੜਿਆ ਜਾਂਦਾ ਹੈ, ਸਰਕਾਰਾਂ ਮਾੜੀਆਂ, ਕਾਨੂੰਨ ਮਾੜੇ, ਧੱਕੇਸ਼ਾਹੀ, ਫਿਰ ਇਹੀ ਅਸੀਂ ਇਲਜ਼ਾਮ ਲਾਉਂਦੇ ਹਾਂ ਵੀ ਧੱਕਾ ਹੋ ਗਿਆ, ਕਾਨੂੰਨ ਮਾੜੇ ਹੈ, ਸਰਕਾਰਾਂ ਜ਼ੁਲਮੀ ਨੇ, ਕਾਨੂੰਨ ਮਾੜੇ ਹੋ ਗਏ। ਕਾਨੂੰਨ ਥੋੜੀ ਮਾੜਾ, ਕਾਨੂੰਨ ਤਾਂ ਬੰਦੇ ਨੂੰ ਬੰਦਾ ਬਣਾ ਰਿਹਾ ਹੈ। ਪਰ ਜਦੋਂ ਨਹੀਂ ਸਮਝਦੇ, ਜਦੋਂ ਸਾਡੇ ਤੇ ਸਾਨੂੰ ਸਜ਼ਾ ਹੈ, ਉਦੋਂ ਅਸੀਂ ਕਹਿੰਦੇ ਹਾਂ ਕਾਨੂੰਨ ਮਾੜੇ ਹੈ, ਉਦੋਂ ਸਾਡੇ ਤੇ ਧੱਕਾ ਹੋ ਗਿਆ। ਇਹੋ ਹੀ ਹੈ ਸਾਡੇ ਕੋਲ, ਹੋਰ ਕੀ। ਕਾਨੂੰਨ ਥੋੜੀ ਮਾੜਾ ਹੋਇਆ, ਤੇਰੇ ਆਪਣੇ ਕੀਤੇ ਦਾ ਕਰਮ ਹੈ ਭਾਈ। ਹੁਣ ਸਤਿਗੁਰੂ ਬਖਸ਼ਿਸ਼ ਕਰਦੇ, ਸੋ ਪੁਰਖ ਨਿਰੰਜਨੋ ਹਰ ਪੁਰਖ ਨਿਰੰਜਨੋ ਹਰ ਗੰਮਾ ਗਮ ਅਪਾਰਾ। ਅਸੀਂ ਨਿਰੰਜਨ ਹੋਣਾ, ਉਹਦੇ ਹੁਕਮ ਚ ਰਹੀਏ। ਦੇਖੋ, ਇਹ ਨਹੀਂ ਵੀ ਦੁਨੀਆ ਦੇ ਉੱਤੋਂ ਬੁਰਾਈਆਂ ਖਤਮ ਹੋ ਜਾਣਗੀਆਂ, ਇਹ ਨਹੀਂ ਵੀ ਮਾੜਾ ਪੱਖ ਖਤਮ ਹੋਊਗਾ। ਕੋਸ਼ਿਸ਼ ਅਸੀਂ ਕਰਨੀ ਹੈ ਵੀ ਇਸ ਮਾੜੇ ਪ੍ਰਭਾਵਾਂ ਤੋਂ ਬਚ ਕੇ ਰਹਿਣਾ, ਬਚ ਕੇ ਰਹਿਣਾ, ਬੇਦਾਗ ਰਹਿਣਾ, ਬੇਦਾਗ। ਹੁਣ ਇਹ ਨਹੀਂ ਵੀ ਬੰਦਾ ਘਰ-ਬਾਰ ਛੱਡ ਦੇ। ਇਹੋ ਹੀ ਤਾਂ ਸਮਾਜ ਦੇ ਵਿੱਚ ਰੀਤ ਚੱਲ ਪਈ ਸੀ ਨਾ ਬੰਦਿਆਂ ਦੀ। ਕਹਿੰਦੇ ਵੀ ਯਾਰ ਜੇ ਬਚਣਾ ਹੈ, ਜੇ ਜੋਗ ਪਾਉਣਾ ਹੈ, ਪਰਮੇਸ਼ਰ ਨਾਲ ਮਿਲਾਪ ਕਰਨਾ ਹੈ, ਤਾਂ ਦੁਨੀਆ 'ਚ ਤਾਂ ਰਿਹਾ ਨਹੀਂ ਜਾਣਾ। ਕਹਿੰਦੇ ਬੰਦਾ ਆਪੇ ਦਾਗੀ ਹੋ ਜਾਂਦਾ, ਫਿਰ ਕੀ ਕਰੋ? ਕਹਿੰਦੇ ਘਰ-ਬਾਰ ਛੱਡ ਦਈਏ। ਸਤਿਗੁਰ ਕਹਿੰਦੇ ਘਰ-ਬਾਰ ਛੱਡ ਕੇ ਫੇਰ ਬੰਦਾ ਬਣ ਗਿਆ ਤੂੰ? ਫਿਰ ਛੱਡਤੀਆਂ ਮਨ ਦੀਆਂ ਕਤਿੱਤਾਂ, ਮਨ ਦੇ ਬੁਰੇ ਖਿਆਲ ਛੱਡਤੇ, ਫਿਰ ਵੀ ਨਹੀਂ। ਜੰਗਲਾਂ ਵਿੱਚ ਬੈਠ ਕੇ ਵੀ ਮਨ ਤਾਂ ਅਜੇ ਵੀ ਛਾਲਾਂ ਮਾਰਦਾ ਹੈ। ਜਿੰਨਾ ਸਮਾਜ ਦੇ ਅੰਦਰ ਜਿਹੜੇ ਬੰਦੇ ਤਿਆਗੀ ਬਣੇ ਬੈਠੇ ਆ, ਤਿਆਗੀ ਇਹੋ ਹੀ ਚੀਜ਼ ਛੱਡ ਕੇ ਗਏ ਸੀ ਨਾ, ਘਰ-ਬਾਰ ਛੱਡ ਕੇ। ਕਹਿੰਦੇ ਕੋਈ ਜ਼ਿੰਮੇਵਾਰੀਆਂ ਉਲਝਣ ਤਾਣੀਆਂ, ਕਹਿੰਦੇ ਘਰਾਂ ਦੇ ਤਿਆਗ ਕਰ ਲਓ। ਘਰਾਂ ਦੇ ਤਿਆਗ ਕਰਕੇ ਬਹਿ ਗਏ ਪਾਸੇ ਜਾ ਕੇ। ਗ੍ਰਸਤ ਛੱਡਤਾ ਨਾ, ਗ੍ਰਸਤ ਛੱਡ ਕੇ ਕਹਿੰਦੇ ਜ਼ਿੰਮੇਵਾਰੀਆਂ ਛੱਡ ਕੇ ਘਰ-ਬਾਰ, ਕਹਿੰਦੇ ਮੰਨ ਲਓ ਵੀ ਬੰਦੇ ਨੂੰ ਪਰਮੇਸ਼ਰ ਵਾਲੇ ਰੱਬ ਚ ਰੋਕਾਂ ਨੇ, ਤਿਆਗੀ ਬਣ ਕੇ ਦੂਰ ਕਿਤੇ ਬਹਿ ਗਏ, ਬਣਾ ਲਿਆ ਡੇਰਾ। ਹੁਣ ਇੱਥੇ ਤਾਂ ਘਰ ਦੀ ਜ਼ਿੰਮੇਵਾਰੀ ਸੀ ਤੇ ਉੱਥੇ ਕਿੱਡੀ ਜ਼ਿੰਮੇਵਾਰੀ ਵੱਧ ਗਈ, ਚੇਲੇ ਚਮਟੇ ਕਿੰਨਾ ਕੁਛ ਆਉਣ ਲੱਗ ਪਿਆ, ਉੱਥੇ ਤਾਂ ਵੱਡਾ ਉਲਝੇਵਾਂ ਸ਼ੁਰੂ ਹੋ ਗਿਆ। ਤਿਆਗੀ ਕਾਹਦੇ ਰਹਿ ਗਏ ਫਿਰ ਤੁਸੀਂ? ਹੁਣ ਤਿਆਗੀ ਕਾਹਦੇ? ਹੁਣ ਤਾਂ ਪਲ ਪਲ ਰੌਲਾ ਹੈ, ਕੋਈ ਕਬਜ਼ਾ ਹੀ ਨਾ ਕਰਕੇ ਬਹਿ ਜੇ, ਮੈਥੋਂ ਬਾਅਦ ਪਤਾ ਨਹੀਂ ਕੌਣ ਬੈਠੂ ਗੱਦੀ ਤੇ, ਇਹੀ ਰੌਲਾ ਹੈ, ਮੈਥੋਂ ਬਾਅਦ ਪਤਾ ਨਹੀਂ ਕਿਹਨੂੰ ਪੱਗ ਮਿਲਣੀ। ਉੱਥੇ ਪੱਗਾਂ ਦੇ ਰੌਲੇ, ਦਸਤਾਰਬੰਦੀਆਂ ਦੇ ਰੌਲੇ, ਗੱਦੀਆਂ ਦੇ ਰੌਲੇ, ਬਾਬਿਆਂ ਦੇ। ਤਿਆਗੀ ਕਾਹਦੇ ਹੋਏ ਫਿਰ? ਵੱਡਾ ਉਲਝੇਵਾਂ ਸ਼ੁਰੂ ਹੋ ਗਿਆ। ਤਾਂ ਤਿਆਗੀ ਬਣਨਾ ਸੀ ਮਨ ਦੇ, ਮਨ ਤਿਆਗਣਾ ਸੀ। ਤਿਆਗਣਾ, ਤਿਆਗਣ ਨਿੱਕਾ, ਕਾਮ, ਕ੍ਰੋਧ, ਲੋਭ, ਮੋਹ ਤਿਆਗਣਾ। ਤਿਆਗ ਕਾਹਦਾ ਕਰਨਾ ਸੀ? ਕਾਮ, ਕ੍ਰੋਧ, ਲੋਭ, ਮੋਹ ਨੂੰ ਤਿਆਗਣਾ ਸੀ। ਘਰ-ਬਾਰ ਛੱਡਣ ਦੀ ਤਾਂ ਗੱਲ ਹੀ ਨਹੀਂ ਹੋਈ ਕਿਤੇ ਗੁਰਬਾਣੀ 'ਚ। ਜੇ ਕੋਈ ਪੜ੍ਹਦਾ ਹੈ ਵੀਰ ਭੈਣ, ਦੱਸੋ ਕਿਤੇ ਲਿਖਿਆ ਹੋਵੇ ਕਿਤੇ ਇੱਕ ਵੀ ਪੰਕਤੀ ਵੀ ਸਤਿਗੁਰੂ ਨੇ ਇੱਥੇ ਕਹਿਤਾ ਵੀ ਘਰ-ਬਾਰ ਛੱਡ ਦੋ ਭਾਈ, ਘਰ-ਬਾਰ ਛੱਡ ਕੇ ਪਾਸੇ ਹੋ ਜਾਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਬੰਦਿਆਂ ਨੂੰ ਘਰਾਂ ਨੂੰ ਮੋੜਿਆ ਜਿਹੜੇ ਘਰ-ਬਾਰ ਛੱਡ ਗਏ ਸੀ। ਆਪ ਵੇਖੋ, 9 ਦੀਆਂ 9 ਪਾਤਸ਼ਾਹੀਆਂ, ਚਲੋ 8ਵੇਂ ਪਾਤਸ਼ਾਹ ਛੋਟੀ ਉਮਰ ਹੈ, ਜੋਤੀ ਜੋਤ ਸਮਾ ਗਏ, ਬਾਕੀ ਸਾਰੀਆਂ 9 ਦੀਆਂ 9 ਪਾਤਸ਼ਾਹੀਆਂ ਗ੍ਰਸਤੀ ਨੇ ਨਾ, ਘਰ-ਬਾਰ ਪਾਲੇ ਹੈ ਨਾ, ਧੀਆਂ ਪੁੱਤਰ ਹੋਏ ਹੈ ਨਾ। ਇਦੋਂ ਵੱਡੀ ਐਗਜ਼ਾਮਪਲ ਹੋਰ ਕੀ ਹੋ ਸਕਦੀ ਹੈ? ਇਦੋਂ ਵੱਡੀ ਉਦਾਹਰਨ ਹੋਰ ਕੀ ਹੋ ਸਕਦੀ ਹੈ? ਗੁੰਮਰਾਹ ਕੀਤਾ ਗਿਆ ਸਿੱਖੀ ਦੇ ਨਾਂ ਤੇ, ਗੁੰਮਰਾਹ ਕਰ ਦਿੱਤਾ ਗਿਆ ਸਾਨੂੰ, ਸਿਧਾਂਤਾਂ ਦਾ ਖਿਲਵਾੜ ਪੁੱਠਾ ਗੇੜ ਦੇਤਾ। ਨਿਰੰਜਨ ਰਹਿਣ ਦਾ ਮਤਲਬ ਇਹ ਸੀ, ਰਹੂੰ ਮੈਂ ਸਮਾਜ ਵਿੱਚ, ਰਹੂੰ ਘਰਾਂ ਦੇ ਵਿੱਚ, ਪਰ ਆਪਣੇ ਆਪ ਨੂੰ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨਸ਼ਾਣੈ, ਜਿਵੇਂ ਚਿੱਕੜ ਦੇ ਵਿੱਚ ਪੈਦਾ ਹੋ ਕੇ ਕਮਲ ਦਾ ਫੁੱਲ ਆਪਣੇ ਉੱਤੇ ਚਿੱਕੜ ਦੇ ਛਿੱਟੇ ਨਹੀਂ ਪੈਣ ਦਿੰਦਾ, ਮੁਰਗਾਬੀ ਪਾਣੀ ਵਿੱਚ ਰਹਿੰਦੀ ਹੋਈ ਆਪਣੇ ਖੰਭ ਭਿੱਜਣ ਨਹੀਂ ਦਿੰਦੀ। ਬਸ ਇਹ ਚੇਤਾ ਰੱਖਣਾ। ਨਾਵ ਬੇੜੀ ਪਾਣੀ ਵਿੱਚ ਤੈਰਦੀ ਜ਼ਰੂਰ ਹੈ, ਤੈਰਨਾ ਉਹਨੇ ਪਾਣੀ 'ਚ ਹੀ ਹੈ, ਪਰ ਡੁੱਬਦੀ ਨਹੀਂ। ਤੈਰਨਾ ਪਾਣੀ 'ਚ ਹੀ ਹੈ, ਰਹਿਣਾ ਪਾਣੀ 'ਚ ਹੀ ਪੈਣਾ। ਕਮਲ ਦਾ ਫੁੱਲ ਚਿੱਕੜ 'ਚ ਹੀ ਪੈਦਾ ਹੋਊਗਾ, ਪਰ ਰਹੂ ਉਹ ਨਿਰਲੇਪ। ਬਸ ਇਹੀ ਹੈ, ਸਾਡੀ ਜ਼ਿੰਦਗੀ ਇਦਾਂ ਹੀ ਬਣਨੀ ਹੈ। ਰਹਿਣਾ ਸਮਾਜ 'ਚ ਹੀ ਪੈਣਾ, ਛੱਡਿਆ ਨਹੀਂ ਜਾ ਸਕਦਾ, ਪਰ ਨਿਰਲੇਪ ਰੱਖਣਾ ਹੈ ਆਪਣੇ ਆਪ ਨੂੰ, ਬੇਦਾਗ ਰੱਖੋ, ਅਨੀਲ ਰੱਖੋ, ਨਿਰੰਜਨ ਰਹੋ। ਸੋ ਪੁਰਖ ਨਿਰੰਜਨੋ, ਹਰ ਪੁਰਖ ਨਿਰੰਜਨੋ, ਰਗੰਮਾ ਅਗੰਮ ਅਪਾਰਾ, ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ, ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਪਰਮੇਸ਼ਰ ਜੀ, ਤੂੰ ਜੀਆਂ ਦਾ ਦਾਤਾਰ ਹੈ, ਦਾਤਾ ਹੈ। ਕਾਹਦਾ ਦਾਤਾ ਹੈ ਤੂੰ? ਦਾਤਾ ਕਾਹਦਾ ਹੈ? ਹੁਣ ਸਾਡੀਆਂ ਤਾਂ ਅੱਡੋ ਅੱਡ ਮੰਗਾਂ ਨੇ, ਅੱਡੋ ਅੱਡੀਆਂ ਦਾਤਾਂ ਮੰਗਦੇ ਹਾਂ ਅਸੀਂ ਤਾਂ।
ਪਰਮੇਸ਼ਰ ਦਾਤਾਰ ਕਾਹਦਾ ਹੈ, ਪਰਮੇਸ਼ਰ ਦਾਤਾ ਕਾਹਦਾ ਹੈ, ਉਹ ਗੱਲ ਸਮਝਣ ਵਾਲੀ ਹੈ। ਪਰਮੇਸ਼ਰ ਦਾਤਾ ਹੈ ਗੁਣਾਂ ਦਾ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਪਰਮੇਸ਼ਰ ਜੀ ਅਸੀਂ ਮੈਲੇ ਹਾਂ, ਤੂੰ ਸਾਨੂੰ ਉਜਲੇ ਕਰਨ ਵਾਲਾ ਹੈ, ਗੁਣ ਦੇ ਕੇ ਉਜਲੇ ਕਰਨ ਵਾਲਾ ਦਾਤਾ ਹੈ ਤੂੰ। ਮੈਲਿਆਂ ਨੂੰ ਉਜਲੇ ਕਰਨ ਦਾ ਦਾਤਾ ਹੈ ਤੂੰ। ਜਿਵੇਂ ਆਪਾਂ ਪੜ੍ਹ ਲਿਆ ਵੀ ਉਹ ਧੋਪੈ ਨਾਮੈ ਕੈ ਰੰਗ, ਮੈਲੀ ਮੱਤ ਨੂੰ ਨਾਮ ਦੇ ਕੇ ਧੋਣ ਲਈ ਸਾਨੂੰ ਪਰਮੇਸ਼ਰ ਆਖਦਾ ਹੈ, ਸਾਡੀ ਮੱਤ ਧੋ ਦਿੰਦਾ ਹੈ ਨਾਮ ਦੇ ਨਾਲ। ਉਹ ਦਾਤਾ ਕਾਹਦਾ ਹੈ? ਚੰਗੀ ਮੱਤ ਦਾ, ਗੁਣਾਂ ਦਾ। ਬਸ ਇਹ ਗੱਲ ਮੰਗਿਆ ਕਰੀ ਵੀ ਸਤਿਗੁਰੂ ਤੇਰੇ ਦਰ ਤੇ ਆ ਗਏ ਆ, ਮੰਗਤੇ ਤੇਰੇ ਆ ਅਸੀਂ। ਕਈ ਵਾਰ ਆਮ ਗੱਲਾਂ ਕਰਦੇ, ਕਹਿੰਦੇ ਵੀ ਬੰਦੇ ਇਹੋ ਵੀ ਗੱਲਾਂ ਕਰਦੇ, ਕਹਿੰਦੇ ਅਸੀਂ ਕਾਸੇ ਦੇ ਮੰਗਤੇ ਨਹੀਂ, ਅਸੀਂ ਤਾਂ ਰੱਬ ਦੇ ਵੀ ਮੰਗਤੇ ਨਹੀਂ। ਮੰਗਣਾ ਹੈ ਰੱਬ ਤੋਂ, ਇਹ ਨਹੀਂ ਪਰਮੇਸ਼ਰ ਹੀ ਤਾਂ ਦੇਣ ਵਾਲਾ ਹੈ, ਮੰਗਣਾ ਹੈ ਉਹ ਤੋਂ। ਦੁਨਿਆਵੀ ਲੋੜਾਂ ਤਾਂ ਸਾਡੀਆਂ ਬਿਨ ਮੰਗਿਆਂ ਵੀ ਉਹ ਪੂਰੀਆਂ ਕਰ ਰਹੇ ਆ। ਜਿਹੜਾ ਬੰਦਾ ਕਦੇ ਗੁਰਦੁਆਰੇ ਨਹੀਂ, ਕਿ ਰੋਟੀ ਨਹੀਂ ਖਾਂਦਾ, ਘਰ-ਬਾਰ ਨਹੀਂ ਉਹਨੇ ਬਣਾਇਆ ਕਿਤੇ, ਉਹਨੇ ਕਿਤੇ ਘਰ ਨਹੀਂ ਬਣਾ ਲਿਆ, ਉਹ ਕਿਤੇ ਕੱਪੜਾ ਨਹੀਂ ਪਾਉਂਦਾ, ਵਧੀਆ ਪਾਉਂਦਾ ਹੋਣਾ। ਪਰ ਗੱਲ ਇਹ ਹੈ, ਜਿਹੜੀਆਂ ਦਾਤਾਂ ਦਾ ਉਹ ਮਾਲਕ ਸੀ ਨਾ, ਉਹ ਦਾਤ ਕਿਸੇ ਨੂੰ ਮੰਗਣੀ ਹੋਈ ਨਹੀਂ ਆਈ। ਉਹ ਭਰੇ ਪਏ ਆ ਭੰਡਾਰੇ ਦੇ ਕੋਲ, ਉਹ ਹੈ ਗੁਣਾਂ ਦੇ ਭੰਡਾਰੇ। ਉਹ ਕਿਤੇ ਮੰਗ ਲਈਏ ਅਸੀਂ, ਤੇ ਜਿੱਦਣ ਉਹ ਮੰਗਣ ਲੱਗ ਪਏ, ਜਿੱਦਣ ਉਹਦੇ ਮੁਤਾਬਕ ਜਿਉਣ ਲੱਗ ਪਏ, ਫਿਰ ਸਮਝਿਆ ਜਾਊਗਾ ਵੀ ਹੁਣ ਅਸੀਂ ਉਹਨੂੰ ਧਿਆ ਰਹੇ ਹਾਂ। ਹਰ ਧਿਆਵੈ ਹਰ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ, ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੁੱਖ ਵਿਸਾਰਨ ਹਾਰਾ। ਭਾਈ ਉਹਨੂੰ ਧਿਆਉਣ ਦੇ ਨਾਲ ਦੁੱਖ ਦੂਰ ਹੋਣਗੇ। ਧਿਆਉਣ ਦਾ ਮਤਲਬ ਕਿ ਜਿਵੇਂ ਆਪਾਂ ਉਦਾਹਰਣ ਸਮਝੀਏ, ਕਾਨੂੰਨ ਹੈ, ਕਾਨੂੰਨਾਂ ਨੂੰ ਪੜ੍ਹ ਲੈਣਾ ਤੇ ਕਾਨੂੰਨਾਂ ਨੂੰ ਕਮਾਉਣਾ, ਦੋਵਾਂ ਗੱਲਾਂ 'ਚ ਫਰਕ ਹੈ ਨਾ। ਪੜ੍ਹਿਆ ਤਾਂ ਬੰਦਾ ਹੈ ਵੀ ਮੈਨੂੰ ਪਤਾ ਹੈ, ਪੜ੍ਹਿਆ ਤਾਂ ਹੈ ਬੰਦਾ ਵੀ ਰੋਂਗ ਸਾਈਡ ਨਹੀਂ ਜਾਈਦਾ। ਸਕੂਲ ਦਾ ਕਾਨੂੰਨ ਪੜ੍ਹਿਆ ਵੀ ਜੇ ਇਹਨੂੰ ਮੈਂ ਤਿਆਰੀ ਨਾ ਕਰੂੰਗਾ ਤਾਂ ਫੇਲ ਹੋ ਜਾਊਂਗਾ, ਇਹ ਗੱਲ ਤਾਂ ਮੈਨੂੰ ਪਤਾ ਹੈ, ਪਰ ਇਹਨੂੰ ਮੰਨਣਾ ਵੀ ਹੈ ਨਾ। ਮੈਂ ਗਲਤ ਸਮਾਜ ਵਿੱਚ ਕਰੂੰਗਾ ਤਾਂ ਇਹਦਾ ਨਤੀਜਾ ਗਲਤ ਮਿਲੂਗਾ, ਇੰਨੀ ਕੁ ਤਾਂ ਜਾਣਕਾਰੀ ਹੈ, ਪੜ੍ਹ ਲਈ ਇਹ ਗੱਲ ਤਾਂ, ਪਰ ਇਹਨੂੰ ਮੰਨਣਾ ਵੀ ਪੈਣਾ। ਹੁਣ ਪਰਮੇਸ਼ਰ ਨੂੰ ਆਰਾਧਨ ਦਾ, ਧਿਆਉਣ ਦਾ ਮਤਲਬ ਇਹ ਹੈ ਵੀ ਜੋ ਕੁਝ ਮਾਲਕ ਦੀ ਰਜ਼ਾ ਹੈ ਉਹਨੂੰ ਮੰਨਣਾ ਵੀ ਹੈ। ਸਿਰਫ ਰੱਬ ਰੱਬ ਕਰਨਾ ਨਹੀਂ, ਸਿਰਫ ਵਾਹਿਗੁਰੂ ਵਾਹਿਗੁਰੂ ਕਰਨਾ ਨਹੀਂ, ਜ਼ਿੰਦਗੀ ਵਿੱਚ ਵਾਹਿਗੁਰੂ ਹੋ ਜਾਵੇ ਮੇਰੇ, ਗੁਰੂ ਦਿਸੇ, ਗੁਰੂ ਦੀ ਕਮਾਲਤਾ, ਗੁਰੂ ਦੀ ਅਚਰਜਤਾ, ਗੁਰੂ ਦੇ ਗੁਣ ਜ਼ਿੰਦਗੀ 'ਚ ਲਿਆ ਕੇ ਮੈਨੂੰ ਲੱਗੇ ਵੀ ਗੁਰੂ ਜੀ ਜ਼ਿੰਦਗੀ ਬਦਲਤੀ, ਵਾਹ ਗੁਰੂ ਜ਼ਿੰਦਗੀ ਵਿੱਚੋਂ ਨਿਕਲੇ ਮੇਰੇ। ਹਰ ਧਿਆਵੋ ਸੰਤੋ ਜੀ, ਸਭ ਦੁੱਖ ਵਿਸਾਰਨ ਹਾਰਾ। ਜਿੱਦਣ ਸੱਚੀਓ ਆਰਾਧਨ ਲੱਗ ਪਏ ਨਾ ਅਸੀਂ ਹਿਰਦੇ ਤੋਂ, ਉਦਣ ਦੁੱਖ ਦੂਰ ਹੋ ਜਾਣਾ, ਕਿਉਂਕਿ ਉਹਦੀ ਰਜ਼ਾ 'ਚ ਤੁਰਨ ਨਾਲ ਮਾੜਾ ਕੰਮ ਹੋਣਾ ਨਹੀਂ ਤੇ ਸਾਡੀ ਜ਼ਿੰਦਗੀ 'ਚ ਦੁੱਖ ਕੋਈ ਆਉਣਾ ਨਹੀਂ। ਹਰ ਧਿਆਵੋ ਸੰਤੋ ਜੀ, ਸਭ ਦੁੱਖ ਵਿਸਾਰਨ ਹਾਰਾ, ਹਰਿ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਕਹਿੰਦੇ ਤੂੰ ਸਰਬ ਜੀਵਾਂ ਵਿੱਚ ਵਿਆਪਕ ਹੋਣ ਕਰਕੇ ਪਰਮੇਸ਼ਰ ਜੀ ਤੂੰ ਆਪ ਹੀ ਮਾਲਕ ਹੈ ਤੇ ਆਪ ਹੀ ਸੇਵਕ ਹੈ।
ਕਹਿਣ ਤੋਂ ਭਾਵ ਹੈ ਤੂੰ ਆਪ ਹੀ ਪਰਮੇਸ਼ਰ ਜੀ ਸਾਰਿਆਂ 'ਚ ਵਸ ਰਿਹਾ। ਜਿੱਦਣ ਕੋਈ ਤੇਰਾ ਸੇਵਕ ਬਣ ਜਾਂਦਾ ਹੈ, ਜੇ ਕੋਈ ਤੇਰਾ ਸੇਵਕ ਬਣਨ ਦੀ ਕੋਸ਼ਿਸ਼ ਕਰੇ, ਉਹਦੇ 'ਚ ਵੀ ਤੂੰ ਆਪ ਹੀ ਵਰਤਦਾ, ਤੇਰੀ ਬਖਸ਼ਿਸ਼ ਹੈ। ਹੁਣ ਇੱਕ ਗੱਲ ਚੇਤਾ ਰੱਖੋ, ਉਹਦਾ ਸੇਵਕ ਬਣਨ ਦੇ ਲਈ ਪਰਮੇਸ਼ਰ ਵਾਲੇ ਗੁਣ ਲਿਆਉਣੇ ਪੈਣਗੇ। ਦੋਵੇਂ ਪਾਸੇ ਹੋ ਗਈ ਨਾ ਗੱਲ, ਪਰਮੇਸ਼ਰ ਵਾਲੇ ਗੁਣ ਜਦੋਂ ਸੇਵਕ ਚ ਆ ਗਏ ਤਾਂ ਆਪਣੇ ਚ ਮਿਲਾ ਲੈਂਦਾ ਉਹ। ਸੇਵਕ ਵੀ ਪਰਮੇਸ਼ਰ ਵਰਗਾ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਸੇਵਕ ਵੀ ਉਹਦੇ ਵਰਗਾ ਹੋਵੇ ਜਿਹੋ ਜਿਹਾ ਮਾਲਕ ਹੈ। ਸਤਿਗੁਰੂ ਕਹਿੰਦੇ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੇ ਕਹਿੰਦੇ ਮੈਂ ਜੀਵ, ਉਸ ਤੋਂ ਬਿਨਾਂ ਇਹ ਜੀਵ ਵਿਚਾਰੇ ਕੀ ਹਨ ਪਰਮੇਸ਼ਰ ਜੀ, ਸਭ ਕੁਝ ਤੇਰਾ ਹੀ ਹੈ, ਤੂੰ ਵਸ ਰਿਹਾ ਘਟ ਘਟ ਦੇ ਵਿੱਚ, ਤੂੰ ਸਰਬ ਵਿਆਪਕ ਹੈ। ਦੇਖੋ ਵਿਆਪਕ ਉਹ ਸਾਰਿਆਂ 'ਚ ਹੀ ਹੈ, ਪਰ ਕਰਮ ਬੰਦੇ ਦਾ ਖੁਦ ਦਾ ਆਪਣਾ ਹੈ। ਬਸ ਕਰਮ ਸੁਧਰ ਜਾਣ ਤਾਂ ਪਰਮੇਸ਼ਰ ਨਾਲ ਸਾਡਾ ਲਗਾਅ ਬਣ ਜਾਵੇ, ਉਹ ਲੱਭਿਆ ਜਾ ਸਕਦਾ, ਅੰਦਰ ਉਹਦੀ ਭਾਲ ਹੋ ਸਕਦੀ ਹੈ। ਬਸ ਹੁਣ ਫਰਕ ਕਿੱਥੇ ਹੈ? ਪਰਮੇਸ਼ਰ ਕੁਝ ਹੋਰ ਕਹਿੰਦਾ ਹੈ, ਪਰਮੇਸ਼ਰ ਦੀ ਰਜ਼ਾ ਕੁਝ ਹੋਰ, ਬੰਦੇ ਦਾ ਆਪਣਾ ਕਰਮ ਹੈ ਜਿਹੜਾ ਉਹ ਪਰਮੇਸ਼ਰ ਨਾਲ ਜੁੜਨ ਹੀ ਨਹੀਂ ਦੇ ਰਿਹਾ। ਕਰਮ ਵੀ ਸਿੱਧੇ ਹੋ ਜਾਣ ਤਾਂ ਪਰਮੇਸ਼ਰ ਨਾਲ ਸਿੱਧਾ ਮਿਲਾਪ ਹੋ ਸਕਦਾ ਹੈ। ਸਤਿਗੁਰੂ ਮਿਹਰ ਕਰਨ। ਪਾਵਨ ਗੁਰਬਾਣੀ ਦੇ ਬੋਲ ਵਿਚਾਰਦਿਆਂ ਸਾਂਝੇ ਕਰਦਿਆਂ ਭੁੱਲਾਂ ਹੋਣੀ ਸੁਭਾਵਿਕ ਨੇ, ਸਤਿਗੁਰੂ ਬਖਸ਼ਣ ਯੋਗ ਹੈ। ਸਭਨਾਂ ਸੰਗਤਾਂ ਦਾ ਭਾਈ ਧੰਨਵਾਦ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।